ਨਾਮ ਜਪਣ ਦਾ ਤਰੀਕਾ ਸਾਫ਼ ਦੱਸ ਦਿੱਤਾ ਗੁਰੂ ਸਾਹਿਬ ਨੇ। ਗਾਵੀਐ, ਪਹਿਲਾਂ ਬੋਲ, ਫਿਰ ਉਹਨੂੰ ਸੁਣ ਤੇ ਨਾਲ ਪਿਆਰ ਕਰ, ਤਿੰਨ ਚੀਜ਼ਾਂ ਇਕੱਠੀਆਂ ਰੱਖ ਕੇ ਜਪ। ਇਹ ਸਾਡਾ ਧਿਆਨ ਬਹੁਤਾ ਤਾਂ ਨਹੀਂ ਲੱਗਦਾ। ਹੁਣ ਇਹ ਮੈਂ ਕਹਾਂ ਨਾ ਵੀ ਬਾਹਾਂ ਖੜੀਆਂ ਕਰੋ ਸਾਰੇ ਜਣੇ, ਅਸੀਂ ਕਹਾਂਗੇ ਨਵੀਂ ਗੱਲ ਚੱਲ ਹੈ, ਮਿਲਣਾ ਉਹਦੇ ਵਿੱਚੋਂ ਕੁਝ ਨਹੀਂ। ਜਾਂ ਮੈਂ ਹੁਣੇ ਕਹਿ ਦਿਆਂ ਵੀ ਤੁਸੀਂ ਆਹ ਖੱਬੇ ਹੱਥ ਦੀ ਉਂਗਲੀ ਨੂੰ ਥੋੜ੍ਹਾ ਜਿਹਾ ਦੱਬੋ ਤੇ ਨਾਲ ਕਹੋ ਵਾਹਿਗੁਰੂ, ਹੋਰ ਤਰ੍ਹਾਂ ਲੱਗੇਗਾ। ਨਵੀਂ ਹੈ ਨਾ ਗੱਲ। ਮੈਂ ਸਮਝਦਾ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਿਉਂ ਨਹੀਂ ਆਉਂਦਾ? ਗੱਲਾਂ ਸਾਫ਼ ਨੇ। ਬੰਦੇ ਦੀ ਆਦਤ ਪਈ ਏ ਵੀ ਕੰਨ ਫੜਨਾ ਤੇ ਸਿੱਧਾ ਨਹੀਂ, ਕਹਿੰਦੇ ਲੱਤ ਦੇ ਥੱਲਿਓਂ ਦੀ ਹੱਥ ਪਾ ਕੇ ਫੜੋ, ਸਿੱਧਾ ਫੜ ਲਓ, ਜਪੋ ਸਿੱਧਾ, ਗਾਓ ਪਹਿਲਾਂ ਉਸ ਨੂੰ, ਫਿਰ ਉਹਨੂੰ ਸੁਣੋ, ਫਿਰ ਪਿਆਰ ਕਰੋ। ਪਹਿਲਾਂ ਇੰਨਾ ਕੁ ਗਾਓ, ਇੰਨਾ ਕੁ ਬੋਲੋ ਨਾਮ ਨੂੰ ਬਈ ਉਹ ਪੰਜ ਸੱਤ ਫੁੱਟ ਤੱਕ ਜਾਏ ਤੁਹਾਡੇ ਕਮਰੇ ਵਿੱਚ, ਕਿਉਂਕਿ ਜਿੱਥੇ ਤੁਸੀਂ ਨਾਮ ਵਿੱਚ ਕਾਮਯਾਬੀ ਹਾਸਲ ਕਰਨੀ ਏ ਉਹਦੇ ਆਲੇ ਦੁਆਲੇ ਦਾ ਪੰਜ ਸੱਤ ਫੁੱਟ ਦਾ ਘੇਰਾ ਵੀ ਪਹਿਲਾਂ ਤਿਆਰ ਹੋਣਾ ਚਾਹੀਦਾ ਹੈ, ਜ਼ਰੂਰੀ ਹੈ। ਉੱਥੋਂ ਦੀਆਂ ਤਰੰਗਾਂ ਵੀ ਸਾਫ਼ ਹੋਣੀਆਂ ਚਾਹੀਦੀਆਂ ਨੇ, ਪਹਿਲਾਂ ਉਹ ਘੇਰਾ ਬਣੇਗਾ, ਕਿਉਂਕਿ ਇਹ ਬ੍ਰਹਿਮੰਡ ਜਿਹੜਾ ਹੈ ਅਨੰਤ ਤਰੰਗਾਂ ਨਾਲ ਘਿਰਿਆ ਹੋਇਆ ਚੌਹਾਂ ਪਾਸਿਓਂ, ਕਈ ਤਰ੍ਹਾਂ ਦੀਆਂ ਨੇ। ਤੁਸੀਂ ਇੱਥੇ ਬੈਠੇ ਹੋ, ਭਾਵੇਂ ਤੁਹਾਡੇ ਵਿੱਚ ਵਾਸ਼ਨਾ ਨਹੀਂ, ਤਰੰਗਾਂ ਵਾਸ਼ਨਾ ਦੀਆਂ ਮੌਜੂਦ ਨੇ ਇੱਥੇ। ਭਾਵੇਂ ਤੁਹਾਡੇ ਵਿੱਚ ਕ੍ਰੋਧ ਨਹੀਂ, ਤਰੰਗਾਂ ਇੱਥੇ ਹਨ। ਭਾਵੇਂ ਤੁਸੀਂ ਲੋਭੀ ਨਹੀਂ, ਤਰੰਗਾਂ ਹਨ। ਜਦੋਂ ਤੁਸੀਂ ਬੋਲੋਗੇ ਨਾ, ਜਿਹਦੀ ਆਵਾਜ਼ ਪੰਜ ਸੱਤ ਫੁੱਟ ਤੱਕ ਜਾਏਗੀ, ਦਸ ਕੁ ਮਿੰਟ ਉਹਨੂੰ ਬੋਲ ਲਓ ਤੇ ਫਿਰ ਉਹ ਤਰੰਗਾਂ ਹਟ ਜਾਣਗੀਆਂ। ਫਿਰ ਇੱਕ ਤਰੀਕਾ ਗੁਰੂ ਸਾਹਿਬ ਨੇ ਕਿਹਾ, ਉਲਟੀ ਗੰਗਾ ਜਮਨ ਮਿਲਾਵੋ। ਕਬੀਰ ਜੀ ਨੇ ਤਰੀਕਾ ਦੱਸਿਆ, ਉਲਟੀ ਗੰਗਾ ਜਮਨ ਮਿਲਾਵੋ। ਜਮਨ ਦੇ ਇੱਥੇ ਅਰਥ ਕੀਤੇ ਨੇ, ਵੈਸੇ ਜਮਨ ਦੇ ਅਰਥ ਨੇ ਯਮਨਾ ਨਦੀ ਹੈ, ਗੰਗਾ ਦੇ ਇੱਥੇ ਅਰਥ ਨੇ ਧਿਆਨ, ਜਮਨਾ ਦੇ ਅਰਥ ਨੇ ਸ਼ਬਦ। ਜਮਨ ਦਾ ਅਰਥ ਹੈ ਜਿੱਥੋਂ ਸ਼ਬਦ ਜੰਮਿਆ। ਜੰਮਣ ਦੇ ਅਰਥ ਜੰਮਣਾ, ਸ਼ਬਦ ਕਿੱਥੋਂ ਜੰਮਿਆ, ਕਿੱਥੋਂ ਆਇਆ। ਇਹ ਤਾਂ ਸਿੱਧਾ ਜਿਹਾ ਵਿਗਿਆਨ ਹੈ, ਕੋਈ ਬਹੁਤਾ ਓਹਲਾ ਨਹੀਂ। ਸ਼ਬਦ ਜਿਹੜਾ ਬੰਦੇ ਦੀ ਧੁਨੀ ਵਿੱਚੋਂ ਜੰਮਦਾ ਹੈ, ਇੱਥੋਂ ਪੈਦਾ ਹੁੰਦਾ, ਪਰਾ ਬਾਣੀ ਜਿਹੜੀ। ਜਦੋਂ ਵੀ ਅਸੀਂ ਬੋਲਨੇ ਆ ਜਾਂ ਇੱਧਰ ਮੈਂ ਬੋਲ ਰਿਹਾ, ਉਹ ਧੁਨੀ ਦਾ ਖੇਲ ਹੈ ਸਾਰਾ। ਉੱਥੇ ਚੋਟ ਵੱਜਦੀ ਏ ਪਵਨ ਦੀ, ਉਹਦੇ ਰਾਹੀਂ ਸ਼ਬਦ ਉੱਪਰ ਆਉਂਦੇ ਨੇ, ਸਹਿਜੇ ਸਹਿਜੇ ਉੱਪਰ ਆਉਂਦੇ ਆਉਂਦੇ ਸ਼ਬਦ ਬਣ ਜਾਂਦੇ ਨੇ। ਪਰ ਇਹ ਪਰਾ ਦੇ ਨਾਲ ਬੰਦੇ ਦੀ ਦਿਮਾਗ ਦੀ ਅਦ੍ਰਿਸ਼ ਸ਼ਕਤੀ ਜੁੜੀ ਹੁੰਦੀ ਹੈ। ਅਦ੍ਰਿਸ਼ ਤਾਰਾਂ ਜਿਹੜੀਆਂ ਤਿੰਨ ਨੇ ਨਾ, ਇੜਾ ਪਿੰਗਲਾ ਔਰ ਸੁਖਮਣਾ, ਤੀਨ ਬਸੈ ਇੱਕ ਥਾਈ, ਉਹਨਾਂ ਤਿੰਨਾਂ ਦੇ ਸੰਪਰਕ ਨਾਲ ਜਿਹੜਾ ਦਿਮਾਗ ਨਾਲ ਜੁੜਿਆ ਸ਼ਬਦ ਪੈਦਾ ਹੁੰਦੇ ਨੇ। ਇਹ ਬੜਾ ਬਹੁਤਾ ਖਿਲਾਰਾ ਹੈ। ਇਸ ਕਰਕੇ ਗੁਰੂ ਸਾਹਿਬ ਨੇ ਕਿਹਾ ਕਿਹੜੇ ਚੱਕਰ ਵਿੱਚ ਸਿੱਖ ਨੂੰ ਪਾਉਣਾ, ਸਿੱਧਾ ਜਪ ਤੂੰ, ਆਪੇ ਠੀਕ ਹੋ ਜਾਏਗਾ।
ਇਹ ਨਹੀਂ, ਇਹ ਨਾ ਸਮਝਣਾ ਵੀ ਸਿੱਖੀ ਵਿੱਚ ਵਿਗਿਆਨ ਨਹੀਂ ਹੈ। ਇੱਥੇ ਵਿਗਿਆਨ ਉਹ ਹੈ। ਆ ਕਲਪਨਾ ਚਾਵਲਾ ਨੂੰ ਤੇ ਹੁਣੇ ਹੀ ਪਤਾ ਲੱਗਾ ਸੀ ਨਾ ਵੀ ਚੰਦਰਮਾ ਤੇ ਕੈਂਸਰ ਦੀ ਦਵਾਈ ਹੈ। ਪੱਚੀ ਸਾਲ ਪਹਿਲਾਂ ਇੱਕ ਮਹਾਂਪੁਰਸ਼ ਸੀ, ਪੱਚੀ ਸਾਲ, ਉਹਨੇ ਦੱਸ ਦਿੱਤਾ ਸੀ ਸਮਾਂ ਆਵੇਗਾ ਚੰਦਰਮਾ ਤੋਂ ਕੈਂਸਰ ਦੀ ਦਵਾਈ ਲੱਭੇਗੀ। ਸਿੱਧੀ ਕੁੜਤੀ ਵਾਲੇ ਸਨ, ਖੱਦਰ ਦੀ ਪਾਈ ਸੀ। Sikh ਦੇ ਉੱਤੇ ਗੁਰੂ ਸਾਹਿਬ ਨੇ ਪਰਦਾ ਪਾ ਦਿੱਤਾ, ਇਹਦੇ ਵਿੱਚ ਬਸ ਪਤਾ ਨਹੀਂ ਕੀ ਹੈ, ਕੀ ਕਰਾਏ ਦੇ ਕੋਲੋਂ, ਇਹ ਗੁਰੂ ਦਾ ਕੰਮ ਹੈ। ਇਸ ਲਈ ਇਹਨਾਂ ਬਹੁਤੇ ਖਿਲਾਰਿਆਂ ਵਿੱਚ ਨਹੀਂ ਪਾਇਆ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰੋ। ਆ ਬਹੁਤਿਆਂ ਚਮਕਾਰਿਆਂ ਲਿਸ਼ਕਾਰੇ ਟੀ ਵੀ ਤੇ ਵੇਖ ਕੇ ਨਾ ਫਸਿਆ ਕਰੋ। ਉਹਨੇ ਕਿਹਾ ਵੀ ਪੰਜ ਦਿਨ ਆ ਜਾਓ ਤੇ ਮੈਂ ਸਮਾਧੀ ਲਵਾ ਦਿਆਂਗਾ। ਕਿਸੇ ਨੇ ਕਿਹਾ ਪੰਜ ਦਿਨਾਂ ਤੋਂ ਸੱਤਵੇਂ ਦਿਨ ਆ ਕੇ ਸਮਾਧੀ ਪਤਾ ਨਹੀਂ ਜਾਂਦੀ ਕਿੱਧਰ, ਪਰਤ ਕੇ ਉਹੀ ਘਟਨਾਵਾਂ ਸਾਰੀਆਂ, ਨਹੀਂ ਕੁਝ ਹੋਏਗਾ। ਚਲੋ ਕੋਈ ਕਿਸੇ ਢੰਗ ਨਾਲ ਕਰ ਲਵੇ ਆਪਣਾ, ਇਤਰਾਜ਼ ਨਹੀਂ, ਪਰ ਮੈਂ ਸਮਝਣਾ ਵੀ ਤੁਸੀਂ ਜਿੱਥੇ ਚਰਨ ਫੜੇ ਨੇ ਉੱਥੇ ਫੜੋ, ਕਾਮਯਾਬ ਹੋਣਾ। ਉਲਟੀ ਗੰਗਾ ਜਮਨ ਮਿਲਾਵੋ, ਜਿੱਥੋਂ ਸ਼ਬਦ ਜੰਮਿਆ ਆਵਾਜ਼ ਬਾਹਰ ਗਈ ਹੈ। ਮੈਂ ਕਿਹਾ ਸੀ ਚਾਰ ਫੁੱਟ ਤੱਕ ਜਾ ਰਹੀ ਹੈ, ਪੰਜ ਤੱਕ। ਬੋਲੋ ਦਸ ਮਿੰਟ ਪਹਿਲਾਂ। ਬੋਲਣ ਤੋਂ ਬਾਅਦ ਇੱਕ ਤਰੀਕਾ ਹੈ ਕਿ ਉਸ ਆਵਾਜ਼ ਨੂੰ ਥੋੜ੍ਹਾ ਥੋੜ੍ਹਾ ਘਟਾਓ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਡਾਊਨ ਕਰੋ। ਜਿਵੇਂ ਤੁਸੀਂ ਆਪਣੇ ਟੀ ਵੀ ਦੇ ਸਾਹਮਣੇ ਰਿਮੋਟ ਲੈ ਕੇ ਬੈਠੇ ਹੁੰਦੇ ਹੋ, ਉੱਥੇ ਨੰਬਰ ਹੁੰਦਾ ਹੈ ਸਾਊਂਡ ਦਾ ਪੰਜਾਹ, ਫਿਰ ਇੱਕ ਘਟ ਗਿਆ, ਫਿਰ ਹੋਰ ਇੱਕ ਘਟ ਗਿਆ, ਸਹਿਜੇ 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 ਡਾਊਨ ਹੁੰਦਾ ਗਿਆ। ਤੁਸੀਂ ਖਿਆਲ ਰੱਖਣਾ, ਕਦੀ ਕਰਕੇ ਵੇਖਣਾ। ਜਦੋਂ ਟੀ ਵੀ ਦਾ ਆਵਾਜ਼ ਪੰਜਾਹ ਤੇ ਸੀ ਨਾ, ਤੇ ਆਵਾਜ਼ ਦੇ ਰਾਹੀਂ ਤੁਹਾਡਾ ਧਿਆਨ ਸਾਰੇ ਕਮਰੇ ਵਿੱਚ ਖਿਲਰਿਆ ਹੋਇਆ ਸੀ। ਜਿਉਂ-ਜਿਉਂ ਤੁਸੀਂ ਉਹਦੀ ਆਵਾਜ਼ ਘਟਾਓਗੇ, ਤੁਹਾਡਾ ਧਿਆਨ ਵੀ ਛੋਟਾ ਹੁੰਦਾ ਜਾਏਗਾ, ਕਿਉਂਕਿ ਸ਼ਬਦ ਛੋਟਾ ਹੁੰਦਾ ਜਾਏਗਾ। ਜਦੋਂ ਉਹ ਵੀਹ ਤੇ ਆਉਣ ਲੱਗਾ, ਆਵਾਜ਼ ਟੀ ਵੀ ਤੋਂ ਸਿਰਫ ਅੱਧਾ ਫੁੱਟ ਦੂਰ ਰਹਿ ਗਿਆ। ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਵੇਖਣਾ, ਧਿਆਨ ਵੀ ਟੀ ਵੀ ਤੋਂ ਅੱਧਾ ਫੁੱਟ ਦੂਰ ਰਹਿ ਗਿਆ, ਕਿਉਂਕਿ ਧਿਆਨ ਹੁਣ ਸ਼ਬਦ ਦਾ ਪਿੱਛਾ ਕਰ ਰਿਹਾ, ਆਵਾਜ਼ ਦਾ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਹੁਣ ਧੁਨ ਜਿਹੜੀ ਹੈ, ਸੁਰਤ ਜਿਹੜੀ, ਉਹ ਸ਼ਬਦ ਦੇ ਪਿੱਛੇ ਜਾ ਰਹੀ ਹੈ। ਤੇ ਇੱਕ ਸਮਾਂ ਐਸਾ ਆਵੇਗਾ ਵੀ ਟੀ ਵੀ ਦਾ ਆਵਾਜ਼ ਬਿਲਕੁਲ ਘਟ ਜਾਏਗਾ ਤੇ ਬੰਦਾ ਉਸ ਆਪਣੀ ਕੁਰਸੀ ਨੂੰ ਛੱਡ ਕੇ ਟੀ ਵੀ ਦੇ ਕੋਲ ਚਲਾ ਜਾਏਗਾ, ਕੰਨ ਲਾਏਗਾ ਉੱਥੇ, ਕਿਉਂਕਿ ਧਿਆਨ ਉਹਨੂੰ ਖਿੱਚ ਕੇ ਲੈ ਆਇਆ। ਇਹੀ ਤਰੀਕਾ ਹੈ। Sikh ਪਹਿਲਾਂ ਉੱਚੀ ਉਚਾਰੇ, ਫਿਰ ਉਹਨੂੰ ਇੱਕਦਮ ਨਾ ਘਟਾਏ, ਥੋੜ੍ਹਾ ਥੋੜ੍ਹਾ ਘਟਾਈ ਜਾਏ ਆਵਾਜ਼ ਨੂੰ, ਥੋੜ੍ਹਾ ਥੋੜ੍ਹਾ ਡਾਊਨ ਕਰੀ ਜਾਏ। ਤੇ ਜਿਉਂ-ਜਿਉਂ ਆਵਾਜ਼ ਡਾਊਨ ਹੋਵੇਗੀ, ਉਹਦੀ ਰਸਨਾ ਹਿੱਲੀ ਜਾਏਗੀ, ਸ਼ਬਦ ਸਾਇਲੈਂਟ ਹੋ ਜਾਏਗਾ, ਚੁੱਪ ਹੋ ਜਾਏਗਾ। ਉਦੋਂ Sikh ਦਾ ਧਿਆਨ ਆ ਜਾਏਗਾ ਉਹਦੀ ਰਸਨਾ ਤੇ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਪ੍ਰਭ ਜੀ ਬਸੈ ਸਾਧ ਕੀ ਰਸਨਾ। ਸਾਰਾ ਧਿਆਨ ਹੁਣ ਰਸਨਾ ਤੇ ਆ ਗਿਆ। ਹੁਣ ਰਸਨਾ ਵੀ ਥੋੜ੍ਹੀ ਜਿਹੀ ਸਾਇਲੈਂਟ ਹੋ ਗਈ, ਹੁਣ ਧਿਆਨ ਹੋਰ ਅੰਦਰ ਜਾਣ ਲੱਗ ਪਿਆ। ਉਹਨੇ ਸ਼ਬਦ ਨੇ ਕਿੱਥੇ ਜਾਣਾ ਜਿੱਥੋਂ ਜੰਮਿਆ ਸੀ। ਸਹਿਜੇ ਸਹਿਜੇ ਧਿਆਨ ਥੱਲੇ ਜਾਈ ਜਾਏਗਾ ਤੇ ਜਦੋਂ ਨਾਭੀ ਤੇ ਚਲਾ ਗਿਆ, ਸੁਰਤ ਉੱਥੇ ਚਲੀ।